ਸਵਾਗਤ ਹੈ ਸਾਡਾ Punjabi Silayi Kadayi ਚੈਨਲ ਤੇ। ਸਾਡੇ ਭੈਣੇ ਜਿਹੜੇ ਸਿਲਾਈ ਦਾ ਕੰਮ ਕਰਦੇ ਉਹਨਾਂ ਲਈ ਅਸੀਂ ਇੱਕ ਬਹੁਤ ਹੀ ਵਧੀਆ ਚੀਜ਼ ਲੈ ਕੇ ਆਏ ਹੈਗੇ, ਕਿਉਂਕਿ ਬਹੁਤ ਜ਼ਿਆਦਾ ਦਿੱਕਤ ਆਉਂਦੀ ਆਪਾਂ ਨੂੰ, ਕੋਈ ਵੀ ਆਪਾਂ ਨੇ ਪਾਈਪਿੰਗ ਲਾਉਣੀ ਹੈ ਜਾਂ ਕੋਈ ਜਿੱਪ ਲਾਉਣੀ ਹੈ, ਇਸ ਤਰ੍ਹਾਂ ਦੀ ਅਸੀਂ ਚੀਜ਼ ਇੱਕ ਔਨਲਾਈਨ ਮੰਗਵਾਈ ਆ। ਇਹਦਾ ਨਾਮ ਆ T3 foot. ਇਸ ਨੂੰ ਪਹਿਲਾਂ ਆਪਾਂ ਓਪਨ ਕਰਦੇ, ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਵੀ ਕਿੱਦਾਂ ਦੀ ਇਹ ਆਪਾਂ ਨੂੰ ਉਹਨਾਂ ਨੇ। ਇਸ ਨੂੰ ਮਸ਼ੀਨ ਦਾ ਪੈਰ ਵੀ ਕਹਿ ਸਕਦੇ ਹੋ ਤੁਸੀਂ ਸਿੰਪਲ ਤਰੀਕੇ ਨਾਲ। ਅਸੀਂ ਫਲਿੱਪਕਾਰਟ ਤੋਂ ਮੰਗਵਾਇਆ, ਤੁਸੀਂ ਵੀ ਆਰਡਰ ਕਰ ਸਕਦੇ ਹੋਗੇ। ਆਪਣੀ ਵੀਡੀਓ ਦੇ ਨੀਚੇ ਕਲਿੱਕ ਕਰਕੇ ਤੁਸੀਂ ਇਹਦਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਜ਼ ਇਹਦਾ ਸਿਰਫ 200-250 ਰੁਪਏ ਹੁੰਦਾ। ਇਸ ਤਰ੍ਹਾਂ ਦੀ ਚੀਜ਼ ਆ, ਇਹ ਆਪਾਂ ਕੰਮ ਦਊਗੀ। ਜਿਸ ਤਰ੍ਹਾਂ ਕਿ ਆਪਣੇ ਕੋਈ ਵੀ ਪਾਈਪਿੰਗ ਲਾਉਣੀ ਆ ਜਾਂ ਕੋਈ, ਸਿਰਫ ਆਪਾਂ ਨੂੰ ਪੈਰ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਕਿਸੇ ਵੀ ਮਸ਼ੀਨ 'ਤੇ ਇਹਨੂੰ ਫਿੱਟ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਆਪਣੇ ਕੋਈ ਵੀ ਦੇਸੀ ਮਸ਼ੀਨਾਂ ਹੁੰਦੀਆਂ ਜਾਂ ਅਮਰੇਲਾ ਮਸ਼ੀਨਾਂ ਜਾਂ ਇਸ ਤਰ੍ਹਾਂ ਦੀ ਕੰਪਨੀ ਦੀਆਂ ਮਸ਼ੀਨਾਂ ਹੁੰਦੀਆਂ, ਇਹ ਸਾਰੀਆਂ 'ਤੇ ਫਿੱਟ ਹੋ ਜਾਂਦਾ। ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਕਿਸ ਤਰ੍ਹਾਂ ਦਾ ਕੰਮ ਕਰਦੀ ਆ, ਕਿੱਦਾਂ ਦਾ ਕੰਮ ਕਰਦੀ ਆ। ਸਿੰਗਲ ਪੈਰ ਚੜਾਉਣ ਦੀ ਜ਼ਰੂਰਤ ਨਹੀਂ ਆਪਾਂ ਨੂੰ। ਕੋਈ ਵੀ ਸਿਲਾਈ ਕਰਨੀ ਆਪਾਂ, ਜਿਹਦੀ ਸੂਟ ਸਿਲਾਈ ਕਰਨਾ, ਜਿਹਦੀ ਪਾਈਪਿੰਗ ਲਾਉਣੀ ਆ, ਇਹਨੂੰ ਆਪਾਂ ਹੁਣ ਵਰਤ ਕੇ ਦੇਖਦੇ ਹਾਂ। ਪਹਿਲਾਂ ਆਪਾਂ ਇਸ ਪੈਰ ਨੂੰ ਉਤਾਰ ਦਾਂਗੇ, ਜੋ ਆਪਣੇ ਪਹਿਲਾਂ ਇਹ ਚੜਾਇਆ ਹੋਇਆ ਹੈਗਾ, ਇਸ ਨੂੰ ਉਤਾਰ ਦਾਂਗੇ। ਇਹਨਾਂ ਨੇ ਇਸ ਜਗ੍ਹਾ 'ਤੇ ਇੱਕ ਸਕਰੂ ਦਿੱਤਾ ਹੋਇਆ ਗਾ, ਯਾਨੀ ਕਿ ਨਟ ਦਿੱਤਾ ਹੋਇਆ। ਇਸ ਨਟ ਨਾਲ ਹੀ ਆਪਾਂ ਇਸ ਪੈਰ ਨੂੰ ਅੱਗੇ ਪਿੱਛੇ ਕਰ ਸਕਦੇ ਹਾਂਗੇ। ਪਹਿਲਾਂ ਆਪਾਂ ਚੜਾਉਂਦੇ ਹਾਂ, ਉਸ ਤੋਂ ਬਾਅਦ ਇਸਤੇਮਾਲ ਕਰਾਂਗੇ ਵੀ ਕਿੱਦਾਂ ਆਪਾਂ ਇਸ ਨੂੰ ਇਸਤੇਮਾਲ ਕਰ ਸਕਦੇ ਹਾਂ। ਦੋਨੇ ਸਾਈਡਾਂ ਦੇ ਇਹਨਾਂ ਨਿਸ਼ਾਨ ਦਿੱਤੇ ਹੋਏ ਨੇ। ਜਿਸ ਤਰ੍ਹਾਂ ਕਿ ਆਪਣੇ ਦੂਸਰੇ ਪੈਰ ਹੁੰਦੇ ਨੇ ਆਮ ਨੋਰਮਲ, ਉਹ ਹੁੰਦੇ ਨੇ ਇੱਕ ਸਾਈਡ ਦੇ। ਇਹਨਾਂ ਨੇ ਦੋਨੇ ਸਾਈਡਾਂ 'ਤੇ ਦਿੱਤਾ ਹੋਇਆ। ਦੇਖੋ, ਜਿਵੇਂ ਕਿ ਆਪਣੇ ਇਹ ਪੈਰ ਹੁੰਦੇ ਨੇ, ਪਾਈਪਿੰਗ ਲਾਉਣੀ ਆਪਾਂ ਨੂੰ ਇਹ ਚੇਂਜ ਕਰਨਾ ਪੈਂਦਾ। ਇਸ ਨੂੰ ਆਪਾਂ ਨੂੰ ਚੇਂਜ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਦੋਨੇ ਸਾਈਡਾਂ 'ਤੇ ਇਸ ਤਰ੍ਹਾਂ ਦਾ ਜੋ ਨਿਸ਼ਾਨ ਹੈ ਦਿੱਤਾ ਹੋਇਆ, ਇਹਦੇ ਇਸ ਸਾਈਡ ਵੀ ਦਿੱਤਾ ਹੋਇਆ, ਇਸ ਸਾਈਡ ਵੀ ਦਿੱਤਾ ਹੋਇਆ। ਇਹ ਹੁਣ ਪਹਿਲਾਂ ਕੰਮ ਕਰੂਗੀ। ਜੇਕਰ ਆਪਾਂ ਨੇ ਇੱਧਰਲੇ ਸਾਈਡ ਵਾਲੀ ਪਾਈਪਿੰਗ ਲਾਉਣੀ ਆ, ਉਸ 'ਤੇ ਕੰਮ ਕਰੂਗੀ। ਜੇਕਰ ਤੁਸੀਂ ਸੈਂਟਰ ਦੇ ਵਿੱਚ ਚਲਾਉਣਾ, ਸੈਂਟਰ ਦੇ ਵਿੱਚ ਵੀ ਚੱਲੂ, ਇੱਧਰਲੀ ਸਾਈਡ ਵੀ ਚੱਲੂ। ਤੁਹਾਨੂੰ ਅਸੀਂ ਚਲਾ ਕੇ ਦਿਖਾਉਂਦੇ ਹਾਂ। ਪਹਿਲਾਂ ਕੋਈ ਵੀ ਆਪਾਂ ਨੇ ਇਸ ਤਰ੍ਹਾਂ ਦੀ ਮੋਤੀਆਂ ਵਾਲੀ ਲੈਸ ਲਾਉਣੀ ਹੈਗੀ, ਤਾਂ ਇਸ ਨੂੰ ਆਪਾਂ ਇਸ ਤਰੀਕੇ ਨਾਲ ਚਲਾ ਸਕਦੇ ਹਾਂ ਪੈਰ ਨੂੰ।
ਯਾਨੀ ਕਿ ਆਪਾਂ ਨੂੰ ਹੁਣ ਪੈਰ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਵੀ ਫਲਿੱਪਕਾਰਟ 'ਤੇ ਔਡਰ ਕਰ ਸਕਦੇ ਹੋਗੇ। ਸਾਡੀ ਵੀਡੀਓ ਦੇ ਨੀਚੇ ਦਿੱਤੇ ਲਿੰਕ 'ਤੇ ਕਲਿੱਕ ਕਰਕੇ ਔਡਰ ਬੁੱਕ ਕਰ ਸਕਦੇ ਹੋ। 200-250 ਸਿਰਫ ਇਹਦਾ ਪ੍ਰਾਈਜ਼ ਹੁੰਦਾ ਗਾ। ਕੰਮ ਬਹੁਤ ਵਧੀਆ ਦਿੰਦਾ ਆਪਾਂ ਨੂੰ। ਜਿਹੜੀਆਂ ਸਾਡੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਨੇ, ਇਸ ਤਰੀਕੇ ਨਾਲ ਇਹ ਹੁਣ ਇੱਕ ਸਾਈਡ 'ਤੇ ਚੱਲ ਰਿਹਾ, ਯਾਨੀ ਕਿ ਇੱਧਰਲੀ ਸਾਈਡ ਚੱਲ ਰਹੀ ਹੈਗੀ। ਇਸ ਤਰੀਕੇ ਨਾਲ ਬਿਲਕੁਲ ਨਾਲ ਨਾਲ ਸਿਲਾਈ ਲਓ, ਇਸ ਤਰ੍ਹਾਂ ਦੀ ਪੈਪਨ ਲਗਾਓ। ਜੇਕਰ ਆਪਾਂ ਨੇ ਇਹ ਪੈਪਨ ਲਾਉਣੀ ਹੈ, ਪੈਪਨ ਵੀ ਬਿਲਕੁਲ ਨਾਲ ਨਾਲ ਹੀ ਕੰਮ ਕਰੂ। ਇਹ ਦੇਖੋ ਤੁਸੀਂ, ਪੈਪਨ ਦੇ ਬਿਲਕੁਲ ਨਾਲ ਨਾਲ ਆਪਣੀ ਇਹ ਸੂਈ ਚੱਲ ਰਹੀ ਹੈਗੀ। ਇਹ ਤੁਹਾਨੂੰ ਅਸੀਂ ਇੱਕ ਸਾਈਡ ਚੱਲਦੀ ਦਿਖਾਈ ਹੈ। ਹੁਣ ਆਪਾਂ ਇਸ ਨੂੰ ਇਹ ਦੇਖੋ, ਇੱਕ ਸਾਈਡ ਆਪਣੀ ਇਹ ਚੱਲੀ ਹੈ, ਬਹੁਤ ਹੀ ਸਫਾਈ ਨਾਲ ਆਪਣੀ ਪੈਪਨ ਲੱਗੀ ਹੈ ਤੇ ਇਹ ਮੋਤੀਆਂ ਵਾਲੀ ਲੈਸ ਵੀ ਬਿਲਕੁਲ ਨਾਲ ਨਾਲ ਲੱਗੀ ਹੈ। ਹੁਣ ਜੋ ਇਹਨਾਂ ਨੇ ਸਕਰੂ ਦਿੱਤਾ, ਇਸ ਨੂੰ ਆਪਾਂ ਲੂਜ ਕਰਕੇ ਦੇਖਦੇ ਹਾਂ ਵੀ ਇਸ ਨੂੰ ਆਪਾਂ ਸੈਂਟਰ ਦੇ ਵਿੱਚ ਲੈ ਕੇ ਆਵਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਅੱਗੇ ਪਿੱਛੇ ਕਰ ਸਕਦੇ ਹੋ। ਇਸ ਜਗ੍ਹਾ ਤੇ ਆਪਾਂ ਇਹਨੂੰ ਟਾਈਟ ਕਰ ਦਾਂਗੇ। ਸੂਈ ਆਪਣੀ ਬਿਲਕੁਲ ਸੈਂਟਰ ਦੇ ਵਿੱਚ ਹੋਣੀ ਚਾਹੀਦੀ ਹੈ। ਇਹ ਹੁਣ ਆਪਾਂ ਸੈਂਟਰ ਦੇ ਵਿੱਚ ਕੋਈ ਵੀ ਸੂਟ ਸਿਲਾਈ ਕਰਨਾ, ਇਹਦੇ ਲਈ ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚ ਲੈ ਕੇ ਆਵਾਂਗੇ। ਜਿਹੜੀਆਂ ਸਾਡੀਆਂ ਭੈਣਾਂ ਸਿਲਾਈ ਕਰਦੀਆਂ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ, ਕਿਉਂਕਿ ਆਪਾਂ ਨੂੰ ਇੱਕ ਤਾਂ ਬਾਰ-ਬਾਰ ਪੈਰ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ, ਅਲੱਗ ਤੋਂ ਕੋਈ ਵੀ ਹੋਰ ਪੈਸੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਸ ਤਰੀਕੇ ਨਾਲ ਤੁਸੀਂ ਸਿੰਪਲ ਸਿਲਾਈ ਇਹ ਸੈਂਟਰ ਦੇ ਵਿੱਚ ਲੈ ਕੇ ਕਰ ਸਕਦੇ ਹੋਗੇ। ਹੁਣ ਤੁਹਾਨੂੰ ਅਸੀਂ ਦੂਸਰੀ ਸਾਈਡ ਦਿਖਾਉਂਦੇ ਹਾਂ ਇਸਦੀ। ਪਹਿਲਾਂ ਆਪਾਂ ਇਸ ਨੂੰ ਲੂਜ ਕਰਾਂਗੇ। ਲੂਜ ਕਰਨ ਤੋਂ ਬਾਅਦ ਇਸ ਤਰੀਕੇ ਨਾਲ। ਇਹ ਆ ਗਈ ਆਪਣੀ ਦੂਸਰੀ ਸਾਈਡ, ਯਾਨੀ ਕਿ ਇਹ ਚੀਜ਼ ਦੇਖੋ ਇਸ ਤਰ੍ਹਾਂ ਘੁੰਮਦੀ ਆ। ਤੁਸੀਂ ਇੱਧਰ ਵੀ ਕੰਮ ਲੈ ਸਕਦੇ ਹੋ, ਸੈਂਟਰ ਦੇ ਵਿੱਚ ਵੀ ਕੰਮ ਲੈ ਸਕਦੇ ਹੋ ਤੇ ਸਾਈਡ ਦੇ ਵਿੱਚ ਵੀ, ਤੁਸੀਂ ਸਾਈਡ ਤੇ ਵੀ ਇਸਦਾ ਕੰਮ ਲੈ ਸਕਦੇ ਹੋ। ਹੁਣ ਆਪਾਂ ਇਸ ਜਗ੍ਹਾ ਤੇ ਇਹਨੂੰ ਟਾਈਟ ਕਰ ਦਾਂਗੇ। ਇਹ ਦੇਖੋ, ਹੁਣ ਸੂਈ ਇੱਧਰਲੀ ਸਾਈਡ ਚੱਲੂਗੀ। ਪਹਿਲਾਂ ਆਪਾਂ ਨੇ ਇੱਧਰਲੀ ਸਾਈਡ ਚਲਾਈ ਸੀ ਬਿਲਕੁਲ ਨੁੱਕਰ ਤੇ, ਉਸ ਤੋਂ ਬਾਅਦ ਸੈਂਟਰ ਤੇ। ਹੁਣ ਆਪਾਂ ਚਲਾਵਾਂਗੇ ਦੂਸਰੀ ਸਾਈਡ। ਦੂਸਰੀ ਸਾਈਡ ਚਲਾਉਣ ਲਈ ਆਪਾਂ ਨੂੰ ਕੱਪੜੇ ਨੂੰ ਇੱਧਰਲੀ ਸਾਈਡ ਲੈ ਕੇ ਆਉਣਾ ਪਊ, ਕਿਉਂਕਿ ਕਈ ਵਾਰੀ ਸਾਡੀਆਂ ਭੈਣਾਂ ਦਾ ਹੱਥ ਕਈ ਵਾਰ ਖੱਬਾ ਹੁੰਦਾ, ਸੱਜਾ ਹੁੰਦਾ। ਇਸ ਕਰਕੇ ਇਹਨਾਂ ਨੇ ਦੋਨੇ ਤਰ੍ਹਾਂ ਦੀ ਸੁਵਿਧਾ ਦਿੱਤੀ ਹੋਈ ਹੈ ਵੀ ਤੁਸੀਂ ਦੋਨੇ ਸਾਈਡਾਂ ਤੇ ਇਸ ਨੂੰ ਚਲਾ ਸਕਦੇ ਹੋ। ਹੁਣ ਆਪਣਾ ਸਾਰਾ ਕੱਪੜਾ ਅੰਦਰਲੀ ਸਾਈਡ ਆ। ਇਹ ਆਪਾਂ ਪਾਈਪਿੰਗ ਦੇ ਬਿਲਕੁਲ ਨਾਲ ਨਾਲ ਇਸ ਨੂੰ ਚਲਾ ਰਹੇ ਹਾਂ। ਇਹ ਦੇਖੋ ਤੁਸੀਂ, ਪਾਈਪਿੰਗ ਦੇ ਬਿਲਕੁਲ ਨਾਲ ਨਾਲ ਆਪਾਂ ਨੇ ਚਲਾਈ ਆ ਮਸ਼ੀਨ। ਤੁਹਾਨੂੰ ਅਸੀਂ ਮੋਤੀਆਂ ਵਾਲੀ ਲੈਸ ਵੀ ਦੁਬਾਰਾ ਦਿਖਾਉਂਦੇ ਹਾਂ ਲਾ ਕੇ। ਜੇਕਰ ਤੁਸੀਂ ਇੱਧਰਲੀ ਸਾਈਡ ਰੱਖ ਕੇ ਇਹ ਲੈਸ ਲਗਾਉਣੀ ਤਾਂ ਇਸ ਤਰੀਕੇ ਨਾਲ ਤੁਸੀਂ ਲੈਸ ਵੀ ਲਾ ਸਕਦੇ ਹੋ, ਜਿੱਪ ਵੀ ਲਾ ਸਕਦੇ ਹੋ। ਇਸ ਤਰੀਕੇ ਨਾਲ ਜਿੱਪ ਲਾਉਣਾ ਵੀ ਬਹੁਤ ਆਸਾਨ ਆ ਇਸ ਤਰੀਕੇ ਨਾਲ। ਦੇਖੋ, ਆਪਾਂ ਨੇ ਲੈਸ ਲਗਾਈ ਹੈ ਬਿਲਕੁਲ ਕੱਪੜੇ ਦੇ ਨਾਲ ਨਾਲ, ਬਹੁਤ ਹੀ ਆਸਾਨ ਆ। ਸਾਨੂੰ ਤਾਂ ਬਹੁਤ ਵਧੀਆ ਲੱਗੇ ਜੀ। ਸਿਰਫ 200-250 ਪ੍ਰਾਈਜ਼ ਆ ਇਹਦਾ। ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਸਾਡੀ ਵੀਡੀਓ ਦੇ ਨੀਚੇ ਲਿੰਕ ਚੱਲ ਰਿਹਾ, ਉਸ ਤੇ ਕਲਿੱਕ ਕਰਕੇ ਤੁਸੀਂ ਫਲਿੱਪਕਾਰਟ ਤੋਂ ਇਸ ਨੂੰ ਬੁੱਕ ਕਰ ਸਕਦੇ ਹੋ। ਬਹੁਤ ਹੀ ਵਧੀਆ ਚੀਜ਼ ਆ। ਕੋਈ ਵੀ ਆਪਾਂ ਨੂੰ ਪੈਰ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਖੱਬੀ ਸੱਜੀ ਕੋਈ ਵੀ ਸਾਈਡ ਚਲਾ ਸਕਦੇ ਹੋ। ਸੈਂਟਰ ਦੇ ਵਿੱਚ ਜੇਕਰ ਆਪਾਂ ਨੇ ਸਿਲਾਈ ਕਰਨੀ ਹੈ ਤਾਂ ਸੈਂਟਰ ਦੇ ਵਿੱਚ ਇਸ ਨੂੰ ਚਲਾ ਸਕਦੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।